ਅੰਮ੍ਰਿਤਪਾਲ ਜੇਲ੍ਹ 'ਚ ਨਸ਼ੇ ਕਰਨ ਦਿਆ, ਨਸ਼ੇੜੀ ਹੋ ਗਿਆ, ਇਹ ਬਿਲਕੁਲ ਸਹੀ ਗੱਲ ਹੈ, ਕਿਉਂਕਿ ਭਾਈ ਆਪਾਂ ਤੇ ਬੋਲਣਾ ਸੱਚ, ਜੋ ਸੱਚ ਹੈ ਉਹ ਬੋਲਣਾ, ਸੋ ਗੁੱਸਾ ਗਿਲਾ ਨਾ ਕੋਈ ਮੇਰਾ ਵੀਰ ਕਰੇ। ਦਰਅਸਲ ਜਿਹੜੀ ਪੰਜਾਬ ਸਰਕਾਰ ਨੇ ਸ਼ੁਰੂ ਕੀਤਾ ਨਾ ਨਸ਼ਿਆਂ ਵਿਰੁੱਧ ਯੁੱਧ ਜਿਹੜਾ ਸ਼ੁਰੂ ਕੀਤਾ, ਉੱਥੋਂ ਜਿਹੜੇ ਬੰਦੇ ਬੰਦੇ ਫੜੇ ਗਏ ਸੀ ਨਸ਼ੇੜੀ ਤੇ ਜਿਹੜੇ ਨਸ਼ਾ ਵੇਚਣ ਵਾਲੇ ਬੰਦੇ ਫੜੇ ਗਏ ਸੀ, ਉਹਨਾਂ ਨੂੰ ਭੇਜਿਆ ਡਿਬਰੂਗੜ੍ਹ। ਤੇ ਡਿਬਰੂਗੜ੍ਹ ਜਾ ਕੇ ਉਹਨਾਂ ਨੂੰ ਪਤਾ ਲੱਗਾ ਕਿ ਅੰਮ੍ਰਿਤਪਾਲ ਵੀ ਨਸ਼ੇ ਕਰਦਾ ਹੈ, ਤੇ ਉਹਨਾਂ ਰੌਲਾ ਪਾਇਆ, ਤੁਸੀਂ ਸਾਨੂੰ ਤੇ ਫੜ ਲਿਆ ਵੀ ਆ ਵੀ ਨਸ਼ੇ ਕਰਨ ਦਾ, ਇਹਦੇ ਕਿਉਂ ਨਹੀਂ ਬੋਲਦੇ? ਸੋ ਇਸ ਤਰੀਕੇ ਨਾਲ ਭੇਦ ਖੁੱਲਿਆ ਆ ਤੇ ਧੰਨਵਾਦ ਕਰਦੇ ਆ ਸਰਕਾਰ ਦਾ, ਪੰਜਾਬ ਸਰਕਾਰ ਦਾ, ਜਿਨ੍ਹਾਂ ਨੇ ਇਹ ਨਸ਼ਿਆਂ ਵਿਰੁੱਧ ਯੁੱਧ ਸ਼ੁਰੂ ਕੀਤਾ ਸੀ। ਅੰਮ੍ਰਿਤਪਾਲ ਦਾ ਭੇਦ ਖੁੱਲਿਆ ਤੇ ਸਾਡੀਆਂ ਅੱਖਾਂ ਵੀ ਖੁੱਲੀਆਂ, ਨਹੀਂ ਤੇ ਅਸੀਂ ਤੇ ਬੜੇ ਹਨੇਰੇ 'ਚ ਰਹਿ ਜਾਣਾ ਸੀਗਾ। ਸੋ ਕੋਟ ਕੋਟ ਧੰਨਵਾਦ ਹੈ ਪੰਜਾਬ ਸਰਕਾਰ ਦਾ, ਜਿਨ੍ਹਾਂ ਨੇ ਸਾਰੇ ਹੀ ਪੰਜਾਬ 'ਚੋਂ ਨਸ਼ਾ ਖਤਮ ਕਰਤਾ। ਨਸ਼ਾ ਆਪਣੇ ਲਾਗੇ ਬੰਨੇ ਪਿੰਡਾਂ 'ਚ ਵੇਖਿਆ ਹੋਣਾ ਵੀ ਨਾ ਤੇ ਕੋਈ ਮੌਤ ਹੁੰਦੀ ਆ ਤੇ ਨਾ ਕੋਈ ਨਸ਼ਾ ਵੇਚਣ ਦਿਆ, ਹਨਾ। ਸੋ ਬਹੁਤ ਬਹੁਤ ਧੰਨਵਾਦ ਆ। ਸਭ ਤੋਂ ਜ਼ਿਆਦਾ ਧੰਨਵਾਦ ਆ ਜਿਹੜੇ ਇਹਨਾਂ ਨੇ ਬੰਦੇ ਰੱਖੇ ਸੀ ਨਾ ਨਸ਼ਿਆਂ ਵਿਰੁੱਧ ਯੁੱਧ ਟੀ-ਸ਼ਰਟਾਂ ਪਾ ਕੇ, ਉਹਨਾਂ ਨੇ ਭਾਈ ਅਠਾਰਾਂ ਅਠਾਰਾਂ ਤੇ ਵੀਹ ਵੀਹ ਘੰਟੇ ਕੰਮ ਕੀਤਾ ਏ, ਤਾਂ ਕਰਕੇ ਨਸ਼ਾ ਖਤਮ ਹੋਇਆ ਤੇ ਅੰਮ੍ਰਿਤਪਾਲ ਦਾ ਭੇਦ ਵੀ ਤਾਈਓ ਖੁੱਲਿਆ ਏ। ਅਠਾਰਾਂ ਅਠਾਰਾਂ ਘੰਟੇ, ਵੀਹ ਵੀਹ ਘੰਟੇ ਉਹਨਾਂ ਨੇ ਕੰਮ ਕੀਤਾ ਤੇ ਹਾਰ ਕੇ ਭਾਈ ਉਹਨਾਂ ਨੇ ਨੀਂਦ ਨਹੀਂ ਪੂਰੀ ਹੋਈ, ਨੀਂਦਰੇ ਨਾਲ ਉਹਨਾਂ ਦੀਆਂ ਝੋਕਾਂ ਲੱਗਣ ਲੱਗ ਪਈਆਂ ਤੇ ਉਹ ਕਦੀ ਕਿਸੇ ਗਲੀ 'ਚ ਵਿਚਾਰੇ ਡਿੱਗਦੇ ਫਿਰਦੇ, ਕਦੀ ਕਿਸੇ 'ਚ, ਤੁਸੀਂ ਵੇਖਿਆ ਹੋਣੀਆਂ ਵੀਡੀਓ। ਸੋ ਬੇਨਤੀ ਆ ਵੀ ਭਾਈ ਨਸ਼ੇ ਵਾਲੇ ਤੇ ਫੜੇ ਗਏ ਨੇ, ਨਸ਼ਾ ਤੇ ਘੱਟ ਹੋ ਗਿਆ ਏ, ਇਹਨਾਂ ਬੰਦਿਆਂ ਨੂੰ ਥੋੜੀ ਸਾਂਭ ਸੰਭਾਲ ਕਰੋ ਤਾਂ ਕਿ ਫੇਰ ਸਾਨੂੰ ਜੇ ਲੋੜ ਪਵੇ ਨਾ ਤੇ ਪੰਜਾਬ ਦੇ ਕੰਮ ਆ ਸਕਣ। ਇਹੋ ਜਿਹੇ ਯੋਧੇ ਆਪਾਂ ਕਿੱਥੋਂ ਲੱਭਾਂਗੇ? ਵੀ ਭਾਈ ਇਹਨਾਂ ਨੂੰ ਵਧੀਆ ਨਵੀਆਂ ਹੋਰ ਟੀ-ਸ਼ਰਟਾਂ ਲੈ ਕੇ ਦਿਓ ਬਾਅਦ 'ਚ। ਤੇ ਇਹਨਾਂ ਦਾ ਮਤਲਬ ਜ਼ਰੂਰੀ ਥੋੜਾ ਵੀ ਹੁਣ ਉਹਨਾਂ ਨੇ ਅੰਮ੍ਰਿਤਪਾਲ ਦਾ ਖੋਜ ਕਰ ਲਈ ਵੀ ਨਸ਼ੇ ਕਰਦਾ ਤੇ ਤੁਸੀਂ ਹੁਣ ਉਹਨਾਂ ਨੂੰ ਵੀਹ ਵੀਹ ਘੰਟੇ, ਬਾਈ ਬਾਈ ਘੰਟੇ ਡਿਊਟੀ ਕਰਾਓਗੇ ਉਹਨਾਂ ਤੋਂ। ਇਦਾਂ ਨਹੀਂ ਹੁੰਦਾ, ਡਿਊਟੀ ਸਿਰਫ ਅੱਠ ਘੰਟੇ ਉਹਨਾਂ ਤੋਂ ਕਰਾਓ ਤਾਂ ਕਿ ਇਹੋ ਜਿਹੇ ਯੋਧੇ ਜਿਹੜੇ ਆ ਉਹ ਪੰਜਾਬ ਦੇ ਲਈ ਕੰਮ ਕਰਦੇ ਰਹਿਣ। ਹੁਣ ਅੰਮ੍ਰਿਤਪਾਲ ਤਾਂ ਵੇਖੋ ਵੀ ਨਸ਼ੇ ਕਰਦਾ ਸੀ ਨਾ, ਨਸ਼ੇ ਕਰਨ ਲੱਗ ਪਿਆ ਹਨਾ, ਉਹ ਪਹਿਲਾਂ ਵੀ ਮੈਨੂੰ ਲੱਗਦਾ ਨਸ਼ੇ ਹੀ ਕਰਦਾ ਸੀ, ਕਿਉਂਕਿ ਉਹਨੇ ਕਿਸੇ ਦੇ ਘਰ ਨਹੀਂ ਢਾਏ, ਉਹਨੇ ਕੋਈ ਥਾਰ ਵਾਲੀ ਬੀਬੀ ਇਹੋ ਜਿਹਾ ਕੋਈ ਬੰਦਾ ਨਹੀਂ ਫੜਿਆ ਵੀ ਜਿਹਦੇ ਤੋਂ ਖਬਰ ਵੱਡੀ ਬਣਦੀ ਹੈ ਨਾ, ਵੀ ਜਿਵੇਂ ਥਾਰ ਵਾਲੀ ਬੀਬੀ ਸੋਸ਼ਲ ਮੀਡੀਆ ਤੇ ਐਕਟਿਵ ਸੀ, ਉਹਦੀ ਖਬਰ ਸੋਸ਼ਲ ਮੀਡੀਆ ਤੇ ਫੈਲਣੀ ਸੀ ਤੇ ਇਦਾਂ ਲੱਗਣਾ ਸੀ ਵੀ ਬਹੁਤ ਤਗੜਾ ਕੰਮ ਕਰਨ ਦੇ ਹਨਾ। ਅੰਮ੍ਰਿਤਪਾਲ ਤੋਂ ਗਲਤੀ ਇਹ ਹੋ ਗਈ ਕਿ ਉਹਨੇ ਜਿਹੜੇ ਨੌਜਵਾਨ ਸੀ ਜਿਨ੍ਹਾਂ ਨੂੰ ਕੋਈ ਜਾਣਦਾ ਨਹੀਂ ਸੀ, ਉਹ ਪ੍ਰਭਾਵਿਤ ਹੋਣ ਲੱਗ ਪਏ ਸੀ ਅੰਮ੍ਰਿਤਪਾਲ ਤੋਂ। ਇਹ ਮਿਸਟੇਕ ਹੋ ਗਈ ਉਹਦੇ ਕੋਲੋਂ। ਉਹਨੂੰ ਚਾਹੀਦਾ ਸੀ ਸਿਲੈਕਟਿਵ ਚੀਜ਼ਾਂ ਚੁੱਕਣੀਆਂ, ਜਿਹਦਾ ਥਾਰ ਵਾਲੀ ਬੀਬੀ ਤੇ ਬੋਲ ਪਿਆ, ਐਦਾਂ ਬੋਲ ਪਿਆ, ਤੇ ਨਾਲੇ ਸੋਸ਼ਲ ਮੀਡੀਆ ਤੇ ਵੀ ਹਾਈਪ ਬਣਦੀ। ਪਰ ਗਲਤੀ ਇਹ ਹੋ ਗਈ ਵੀ ਵੀ ਉਹਨੇ ਬੋਲਿਆ ਇਸ ਤਰੀਕੇ ਨਾਲ ਜਿਹੜਾ ਨੌਜਵਾਨੀ ਉਹਦੇ ਉਹਦੀਆਂ ਗੱਲਾਂ ਸੁਣ ਕੇ ਪ੍ਰਭਾਵਿਤ ਹੋਣ ਲੱਗ ਪਈ। ਇਹ ਗਲਤੀ ਹੋ ਗਈ ਅੰਮ੍ਰਿਤਪਾਲ ਤੋਂ। ਚਲੋ ਕੋਈ ਗੱਲ ਨਹੀਂ ਆ, ਪਤਾ ਲੱਗ ਗਿਆ ਵੀ ਉਹ ਨਸ਼ੇ ਕਰਦਾ ਹੈ ਤੇ ਹੁਣ ਬੇਨਤੀ ਹੈ ਵੀ ਇਹਨਾਂ ਵਿਚਾਰਿਆਂ ਨੂੰ ਥੋੜਾ ਜਿਹਾ ਰੱਖੋ ਤਾਂ ਕਿ ਇਹੋ ਜਿਹੇ ਯੋਧੇ ਪੰਜਾਬ ਦੇ ਲਈ ਅੱਗੇ ਵੀ ਹੁੰਮ ਹਮਾ ਕੇ ਕੰਮ ਕਰ ਸਕਣ ਤੇ ਪੰਜਾਬ ਦਾ ਜਿਹੜਾ ਰੰਗਲਾ ਪੰਜਾਬ ਬਣਾਈਏ ਜਿਹੜਾ ਆਪਾਂ ਕਹਿੰਦੇ ਸੀ ਪਹਿਲਾਂ। ਧੰਨਵਾਦ ਜੀ। ਅੰਮ੍ਰਿਤਪਾਲ ਜੇਲ੍ਹ 'ਚ ਨਸ਼ੇ ਕਰਨ ਦਿਆ, ਨਸ਼ੇੜੀ ਹੋ ਗਿਆ, ਇਹ ਬਿਲਕੁਲ ਸਹੀ ਗੱਲ ਹੈ, ਕਿਉਂਕਿ ਭਾਈ ਆਪਾਂ ਤੇ ਬੋਲਣਾ ਸੱਚ, ਜੋ ਸੱਚ ਹੈ ਉਹ ਬੋਲਣਾ, ਸੋ ਗੁੱਸਾ ਗਿਲਾ ਨਾ ਕੋਈ ਮੇਰਾ ਵੀਰ ਕਰੇ। ਦਰਅਸਲ ਜਿਹੜੀ ਪੰਜਾਬ ਸਰਕਾਰ ਨੇ ਸ਼ੁਰੂ ਕੀਤਾ ਨਾ ਨਸ਼ਿਆਂ ਵਿਰੁੱਧ ਯੁੱਧ ਜਿਹੜਾ ਸ਼ੁਰੂ ਕੀਤਾ, ਉੱਥੋਂ ਜਿਹੜੇ ਬੰਦੇ ਬੰਦੇ ਫੜੇ ਗਏ ਸੀ ਨਸ਼ੇੜੀ ਤੇ ਜਿਹੜੇ ਨਸ਼ਾ ਵੇਚਣ ਵਾਲੇ ਬੰਦੇ ਫੜੇ ਗਏ ਸੀ, ਉਹਨਾਂ ਨੂੰ ਭੇਜਿਆ ਡਿਬਰੂਗੜ੍ਹ। ਤੇ ਡਿਬਰੂਗੜ੍ਹ ਜਾ ਕੇ ਉਹਨਾਂ ਨੂੰ ਪਤਾ ਲੱਗਾ ਕਿ ਅੰਮ੍ਰਿਤਪਾਲ ਵੀ ਨਸ਼ੇ ਕਰਦਾ ਹੈ ਤੇ ਉਹਨਾਂ ਰੌਲਾ ਪਾਇਆ, ਤੁਸੀਂ ਸਾਨੂੰ ਤੇ ਫੜ ਲਿਆ ਵੀ ਆ ਵੀ ਨਸ਼ੇ ਕਰਨ ਦਾ, ਇਹਦੇ ਕਿਉਂ ਨਹੀਂ ਬੋਲਦੇ? ਸੋ ਇਸ ਤਰੀਕੇ ਨਾਲ ਭੇਦ ਖੁੱਲਿਆ ਆ ਤੇ ਧੰਨਵਾਦ ਕਰਦੇ ਆ ਸਰਕਾਰ ਦਾ, ਪੰਜਾਬ ਸਰਕਾਰ ਦਾ, ਜਿਨ੍ਹਾਂ ਨੇ ਇਹ ਨਸ਼ਿਆਂ ਵਿਰੁੱਧ ਯੁੱਧ ਸ਼ੁਰੂ ਕੀਤਾ ਸੀ। ਅੰਮ੍ਰਿਤਪਾਲ ਦਾ ਭੇਦ ਖੁੱਲਿਆ ਤੇ ਸਾਡੀਆਂ ਅੱਖਾਂ ਵੀ ਖੁੱਲੀਆਂ, ਨਹੀਂ ਤੇ ਅਸੀਂ ਤੇ ਬੜੇ ਹਨੇਰੇ 'ਚ ਰਹਿ ਜਾਣਾ ਸੀਗਾ। ਸੋ ਕੋਟ ਕੋਟ ਧੰਨਵਾਦ ਹੈ ਪੰਜਾਬ ਸਰਕਾਰ ਦਾ, ਜਿਨ੍ਹਾਂ ਨੇ ਸਾਰੇ ਹੀ ਪੰਜਾਬ 'ਚੋਂ ਨਸ਼ਾ ਖਤਮ ਕਰਤਾ। ਨਸ਼ਾ ਆਪਣੇ ਲਾਗੇ ਬੰਨੇ ਪਿੰਡਾਂ 'ਚ ਵੇਖਿਆ ਹੋਣਾ ਵੀ ਨਾ ਤੇ ਕੋਈ ਮੌਤ ਹੁੰਦੀ ਆ ਤੇ ਨਾ ਕੋਈ ਨਸ਼ਾ ਵੇਚਣ ਦਿਆ, ਹਨਾ। ਸੋ ਬਹੁਤ ਬਹੁਤ ਧੰਨਵਾਦ ਆ। ਸਭ ਤੋਂ ਜ਼ਿਆਦਾ ਧੰਨਵਾਦ ਆ ਜਿਹੜੇ ਇਹਨਾਂ ਨੇ ਬੰਦੇ ਰੱਖੇ ਸੀ ਨਾ ਨਸ਼ਿਆਂ ਵਿਰੁੱਧ ਯੁੱਧ ਟੀ-ਸ਼ਰਟਾਂ ਪਾ ਕੇ, ਉਹਨਾਂ ਨੇ ਭਾਈ ਅਠਾਰਾਂ ਅਠਾਰਾਂ ਤੇ ਵੀਹ ਵੀਹ ਘੰਟੇ ਕੰਮ ਕੀਤਾ ਏ, ਤਾਂ ਕਰਕੇ ਨਸ਼ਾ ਖਤਮ ਹੋਇਆ ਤੇ ਅੰਮ੍ਰਿਤਪਾਲ ਦਾ ਭੇਤ ਵੀ ਤਾਈਓ ਖੁੱਲਿਆ। ਅਠਾਰਾਂ ਅਠਾਰਾਂ ਘੰਟੇ, ਵੀਹ ਵੀਹ ਘੰਟੇ ਉਹਨਾਂ ਨੇ ਕੰਮ ਕੀਤਾ ਤੇ ਹਾਰ ਕੇ ਭਾਈ ਉਹਨਾਂ ਨੇ ਨੀਂਦ ਨਹੀਂ ਪੂਰੀ ਹੋਈ, ਨੀਂਦਰੇ ਨਾਲ ਉਹਨਾਂ ਦੀਆਂ ਝੋਕਾਂ ਲੱਗਣ ਲੱਗ ਪਈਆਂ ਤੇ ਉਹ ਕਦੀ ਕਿਸੇ ਗਲੀ 'ਚ ਵਿਚਾਰੇ ਡਿੱਗਦੇ ਫਿਰਦੇ, ਕਦੀ ਕਿਸੇ 'ਚ, ਤੁਸੀਂ ਵੇਖਿਆ ਹੋਣੀਆਂ ਵੀਡੀਓ। ਸੋ ਬੇਨਤੀ ਆ ਵੀ ਭਾਈ ਨਸ਼ੇ ਵਾਲੇ ਤੇ ਫੜੇ ਗਏ ਨੇ, ਨਸ਼ਾ ਤੇ ਘੱਟ ਹੋ ਗਿਆ ਏ, ਇਹਨਾਂ ਬੰਦਿਆਂ ਨੂੰ ਥੋੜੀ ਸਾਂਭ ਸੰਭਾਲ ਕਰੋ ਤਾਂ ਕਿ ਫੇਰ ਸਾਨੂੰ ਜੇ ਲੋੜ ਪਵੇ ਨਾ ਤੇ ਪੰਜਾਬ ਦੇ ਕੰਮ ਆ ਸਕਣ। ਇਹੋ ਜਿਹੇ ਯੋਧੇ ਆਪਾਂ ਕਿੱਥੋਂ ਲੱਭਾਂਗੇ? ਵੀ ਭਾਈ ਇਹਨਾਂ ਨੂੰ ਵਧੀਆ ਨਵੀਆਂ ਹੋਰ ਟੀ-ਸ਼ਰਟਾਂ ਲੈ ਕੇ ਦਿਓ ਬਾਅਦ 'ਚ। ਤੇ ਇਹਨਾਂ ਦਾ ਮਤਲਬ ਜ਼ਰੂਰੀ ਥੋੜਾ ਵੀ ਹੁਣ ਉਹਨਾਂ ਨੇ ਅੰਮ੍ਰਿਤਪਾਲ ਦਾ ਖੋਜ ਕਰ ਲਈ ਵੀ ਨਸ਼ੇ ਕਰਦਾ ਤੇ ਤੁਸੀਂ ਹੁਣ ਉਹਨਾਂ ਨੂੰ ਵੀਹ ਵੀਹ ਘੰਟੇ, ਬਾਈ ਬਾਈ ਘੰਟੇ ਡਿਊਟੀ ਕਰਾਓਗੇ ਉਹਨਾਂ ਤੋਂ। ਇਦਾਂ ਨਹੀਂ ਹੁੰਦਾ, ਡਿਊਟੀ ਸਿਰਫ ਅੱਠ ਘੰਟੇ ਉਹਨਾਂ ਤੋਂ ਕਰਾਓ ਤਾਂ ਕਿ ਇਹੋ ਜਿਹੇ ਯੋਧੇ ਜਿਹੜੇ ਆ ਉਹ ਪੰਜਾਬ ਦੇ ਲਈ ਕੰਮ ਕਰਦੇ ਰਹਿਣ। ਹੁਣ ਅੰਮ੍ਰਿਤਪਾਲ ਤਾਂ ਵੇਖੋ ਵੀ ਨਸ਼ੇ ਕਰਦਾ ਸੀ ਨਾ, ਨਸ਼ੇ ਕਰਨ ਲੱਗ ਪਿਆ ਹਨਾ, ਉਹ ਪਹਿਲਾਂ ਵੀ ਮੈਨੂੰ ਲੱਗਦਾ ਨਸ਼ੇ ਹੀ ਕਰਦਾ ਸੀ, ਕਿਉਂਕਿ ਉਹਨੇ ਕਿਸੇ ਦੇ ਘਰ ਨਹੀਂ ਢਾਏ, ਉਹਨੇ ਕੋਈ ਥਾਰ ਵਾਲੀ ਬੀਬੀ ਇਹੋ ਜਿਹਾ ਕੋਈ ਬੰਦਾ ਨਹੀਂ ਫੜਿਆ ਵੀ ਜਿਹਦੇ ਤੋਂ ਖਬਰ ਵੱਡੀ ਬਣਦੀ ਹੈ ਨਾ, ਵੀ ਜਿਵੇਂ ਥਾਰ ਵਾਲੀ ਬੀਬੀ ਸੋਸ਼ਲ ਮੀਡੀਆ ਤੇ ਐਕਟਿਵ ਸੀ, ਉਹਦੀ ਖਬਰ ਸੋਸ਼ਲ ਮੀਡੀਆ ਤੇ ਫੈਲਣੀ ਸੀ ਤੇ ਇਦਾਂ ਲੱਗਣਾ ਸੀ ਵੀ ਬਹੁਤ ਤਗੜਾ ਕੰਮ ਕਰਨ ਦੇ ਹਨਾ। ਅੰਮ੍ਰਿਤਪਾਲ ਤੋਂ ਗਲਤੀ ਇਹ ਹੋ ਗਈ ਕਿ ਉਹਨੇ ਜਿਹੜੇ ਨੌਜਵਾਨ ਸੀ ਜਿਨ੍ਹਾਂ ਨੂੰ ਕੋਈ ਜਾਣਦਾ ਨਹੀਂ ਸੀ, ਉਹ ਪ੍ਰਭਾਵਿਤ ਹੋਣ ਲੱਗ ਪਏ ਸੀ ਅੰਮ੍ਰਿਤਪਾਲ ਤੋਂ। ਇਹ ਮਿਸਟੇਕ ਹੋ ਗਈ ਉਹਦੇ ਕੋਲੋਂ। ਉਹਨੂੰ ਚਾਹੀਦਾ ਸੀ ਸਿਲੈਕਟਿਵ ਚੀਜ਼ਾਂ ਚੁੱਕਣੀਆਂ, ਜਿਹਦਾ ਥਾਰ ਵਾਲੀ ਬੀਬੀ ਤੇ ਬੋਲ ਪਿਆ, ਐਦਾਂ ਬੋਲ ਪਿਆ, ਤੇ ਨਾਲੇ ਸੋਸ਼ਲ ਮੀਡੀਆ ਤੇ ਵੀ ਹਾਈਪ ਬਣਦੀ। ਪਰ ਗਲਤੀ ਇਹ ਹੋ ਗਈ ਵੀ ਵੀ ਉਹਨੇ ਬੋਲਿਆ ਇਸ ਤਰੀਕੇ ਨਾਲ ਜਿਹੜਾ ਨੌਜਵਾਨੀ ਉਹਦੇ ਉਹਦੀਆਂ ਗੱਲਾਂ ਸੁਣ ਕੇ ਪ੍ਰਭਾਵਿਤ ਹੋਣ ਲੱਗ ਪਈ। ਇਹ ਗਲਤੀ ਹੋ ਗਈ ਅੰਮ੍ਰਿਤਪਾਲ ਤੋਂ। ਚਲੋ ਕੋਈ ਗੱਲ ਨਹੀਂ ਆ, ਪਤਾ ਲੱਗ ਗਿਆ ਵੀ ਉਹ ਨਸ਼ੇ ਕਰਦਾ ਹੈ ਤੇ ਹੁਣ ਬੇਨਤੀ ਹੈ ਵੀ ਇਹਨਾਂ ਵਿਚਾਰਿਆਂ ਨੂੰ ਥੋੜਾ ਜਿਹਾ ਰੱਖੋ ਤਾਂ ਕਿ ਇਹੋ ਜਿਹੇ ਯੋਧੇ ਪੰਜਾਬ ਦੇ ਲਈ ਅੱਗੇ ਵੀ ਹੁੰਮ ਹਮਾ ਕੇ ਕੰਮ ਕਰ ਸਕਣ ਤੇ ਪੰਜਾਬ ਦਾ ਜਿਹੜਾ ਰੰਗਲਾ ਪੰਜਾਬ ਬਣਾਈਏ ਜਿਹੜਾ ਆਪਾਂ ਕਹਿੰਦੇ ਸੀ ਪਹਿਲਾਂ। ਧੰਨਵਾਦ।